ਹਾਂਜੀ ਬਟਾਲੇ ਵਾਲਿਓ, ਕਿਵੇਂ ਜੇ ਫਿਰ? ਕੀ ਤੁਸੀਂ ਚਾਹੁੰਦੇ ਹੋ ਕਿ 14 ਲੱਖ ਰੁਪਏ ਵਾਲੀ ਗੱਡੀ ਚਾਹੀਦੀ ਹੈ, ਉਹ ਵੀ ਬਿਲਕੁਲ ਫ੍ਰੀ? ਕੀ ਤੁਸੀਂ ਚਾਹੁੰਦੇ ਕਿ 6 ਵੱਡੀਆਂ LCDਆਂ ਚਾਹੀਦੀਆਂ ਨੇ, ਉਹ ਵੀ ਬਿਲਕੁਲ ਫ੍ਰੀ? ਔਰ ਕੀ ਤੁਸੀਂ ਚਾਹੁੰਦੇ ਕਿ ਇੱਕ ਆਟੋਮੈਟਿਕ ਬੜੀ ਕੀਮਤੀ ਵਾਸ਼ਿੰਗ ਮਸ਼ੀਨ ਮਿਲੇ, ਉਹ ਵੀ ਬਿਲਕੁਲ ਫ੍ਰੀ? ਔਰ ਕੀ ਤੁਸੀਂ ਚਾਹੁੰਦੇ ਹੋ ਕਿ ਢੇਰ ਸਾਰੇ ਇਨਾਮ ਉਹ ਤੁਹਾਨੂੰ ਮਿਲਣ ਮੁਫਤ ਦੇ ਵਿੱਚ? ਤਾਂ ਫਿਰ ਤੁਹਾਨੂੰ ਕਰਨਾ ਕੀ ਪਏਗਾ ਕਿ ਬਿਲਕੁਲ ਇੱਥੋਂ ਗਾਂਧੀ ਚੌਂਕ ਤੋਂ ਸਿਟੀ ਰੋਡ ਤੇ ਥੋੜਾ ਜਿਹਾ ਹੀ ਅੱਗੇ ਆਣਾ, 50 ਕੁ ਗਜ ਦੀ ਦੂਰੀ ਤੇ, ਤਾਂ ਤੁਹਾਨੂੰ ਆ ਦੇਖਿਓ ਜਰਾ ਗੌਰ ਦੇ ਨਾਲ, ਗੋਇਲ ਲਾਈਟ ਐਮਪੋਰੀਅਮ ਜਿਹੜੀ ਹੈ, ਇੱਕ ਬਹੁਤ ਹੀ ਵੱਡਾ ਸ਼ੋਰੂਮ ਦਿਖਾਈ ਦੇਗਾ। ਇਲਾਕੇ ਦਾ ਮੰਨਿਆ ਪਰਮੰਨਿਆ ਸ਼ੋਰੂਮ ਹੈ ਗੋਇਲ ਲਾਈਟ ਐਮਪੋਰੀਅਮ। ਜਿਵੇਂ ਹੀ ਤੁਸੀਂ ਇੱਥੇ ਪਹੁੰਚੋਗੇ, ਹਰੇ ਰੰਗ ਦੇ ਨਾਲ ਸੱਜੀ ਹੋਈ, ਸਜਾਵਟ ਕੀਤੀ ਹੋਈ, welcome ਕਰਦੀ ਜਿਹੜੀ ਦੁਕਾਨ ਹੈ, ਸੋ ਆਸ਼ੂ ਗੋਇਲ ਇੱਥੇ ਤੁਹਾਨੂੰ ਆਪ ਮਿਲਣਗੇ। ਤੋਂ ਆਓ ਚੱਲਦੇ ਹਾਂ ਆਸ਼ੂ ਗੋਇਲ ਕੋਲ ਔਰ ਦੇਖਦੇ ਹਾਂ ਕਿ ਇਹ ਮੁਫਤ ਗੱਡੀਆਂ ਦਾ, ਮੁਫਤ ਕਾਰਾਂ ਦਾ, ਮੁਫਤ LCDਆਂ ਤੇ ਵਾਸ਼ਿੰਗ ਮਸ਼ੀਨਾਂ ਦਾ ਦੇਣ ਦਾ ਉਹਨਾਂ ਦਾ ਆਈਡੀਆ ਕੀ ਹੈ ਔਰ ਕਿਹਨੂੰ ਕਿਹਨੂੰ ਮਿਲਣੀਆਂ ਨੇ ਤੇ ਕਿੱਦਾਂ ਮਿਲਣੀਆਂ ਨੇ, ਉਹਦੇ ਵਾਸਤੇ ਕਰਨਾ ਕੀ ਪਏਗਾ, ਦੱਸਣਗੇ ਸਾਨੂੰ ਆਸ਼ੂ ਗੋਇਲ। ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਮੰਨਿਆ ਪਰਮੰਨਿਆ ਗੋਇਲ ਲਾਈਟ ਐਮਪੋਰੀਅਮ। ਸੋ ਇੱਥੇ ਤੁਸੀਂ ਦੇਖ ਰਹੇ ਹੋ ਕਿ ਮੋਬਾਈਲਾਂ ਦੀ ਬਹੁਤ ਵੱਡੀ ਰੇਂਜ ਮਿਲਦੀ ਹੈ ਔਰ ਐਸੀ ਰੇਂਜ ਜਿਹੜਾ ਤੁਸੀਂ ਸੁਪਨਾ ਵੀ ਨਹੀਂ ਸੋਚਦੇ ਵੀ ਸੁਪਨੇ 'ਚ ਵੀ ਨਹੀਂ ਕਈ ਵਾਰੀ ਸੋਚਿਆ ਹੁੰਦਾ ਅਸੀਂ ਕਿ ਆਹ ਵਾਲਾ ਮੋਬਾਈਲ ਕਿੱਥੇ ਮਿਲੇਗਾ, ਅੰਮ੍ਰਿਤਸਰੋਂ ਨਹੀਂ ਮਿਲਦਾ, ਜਲੰਧਰੋਂ ਨਹੀਂ ਮਿਲਦਾ, ਪਰ ਤੁਸੀਂ ਬਟਾਲੇ ਪਹੁੰਚਦੇ ਹੋ, ਗੋਇਲ ਲਾਈਟ ਐਮਪੋਰੀਅਮ ਤੇ ਆਉਂਦੇ ਹੋ ਤਾਂ ਉੱਥੇ ਮਿਲਦੇ ਨੇ ਤੁਹਾਨੂੰ ਆਸ਼ੂ ਗੋਇਲ ਔਰ ਇੱਥੋਂ ਤੁਹਾਨੂੰ ਮਿਲ ਜਾਂਦਾ ਤੁਹਾਡਾ ਸੁਪਨਿਆਂ ਦਾ ਉਹ ਮੋਬਾਈਲ, ਜਿਸ ਮੋਬਾਈਲ ਦਾ ਤੁਸੀਂ ਸੁਪਨਾ ਦੇਖਿਆ ਹੁੰਦਾ।
ਕਰੋ ਯਾਰ, ਫਟਾਫਟ ਉੱਪਰ ਕਰੇ ਲਿਆ ਦਿਓ, ਫੋਟੋ ਉੱਪਰ ਕਰੇ
ਆ ਹੁਣ ਇੱਕ ਪੰਪਲੇਟ ਹੈ, ਤੁਸੀਂ ਸਾਹਮਣੇ ਦੇਖਿਓ ਔਰ ਇਸ ਪੰਪਲੇਟ ਦੇ ਉੱਪਰ ਜੋ ਲਿਖਿਆ ਹੈ ਉਹਦੇ ਮੁਤਾਬਕ ਇੱਕ ਤੁਹਾਨੂੰ ਮਿਲਣ ਵਾਲੀ ਹੈ 14 ਲੱਖ ਵਾਲੀ ਕਾਰ, ਉਹ ਵੀ ਬਿਲਕੁਲ ਮੁਫਤ।
ਹਾਂ ਤੁਹਾਨੂੰ ਨਾਲ ਆਪਾਂ ਗਿਫਟ ਦਵਾਂਗੇ, ਵਧੀਆ ਬੰਬੇ ਟੈਂਕ ਦੀ ਬੈੱਡ ਸ਼ੀਟ ਦਵਾਂਗੇ ਘਰ ਲਈ।
ਨਾਲ ਮਿਲੇਗੀ ਆਟੋਮੈਟਿਕ ਇੱਕ ਵਾਸ਼ਿੰਗ ਮਸ਼ੀਨ, ਉਹ ਵੀ ਬਿਲਕੁਲ ਮੁਫਤ। ਔਰ ਉਸ ਤੋਂ ਇਲਾਵਾ 6 ਵੱਡੀਆਂ LCDਆਂ ਨੇ।
ਇੱਕ ਕੂਪਨ ਅਸੀਂ ਪਿੱਛੇ ਦੀ ਗੱਡੀ ਕੱਢੀ ਐਲਟੋ, ਸਾਡੇ ਕੋਲ ਐਡ ਬੰਦੀ ਵੀ ਐਰਕੀ ਗੱਡੀ ਹੈਗੀ ਹੈ, ਠੀਕ ਹੈ, ਐਰਕੀ ਬਸ ਕੀ ਆ ਗੱਡੀ ਕਰਨੀ ਹੈ।
ਔਰ ਇਹ ਆਖਿਰ ਇੰਨੇ ਖੁੱਲੇ ਗੱਫੇ ਵੰਡ ਕਿਉਂ ਰਹੇ ਨੇ ਆਸ਼ੂ ਗੋਇਲ, ਅਸੀਂ ਇਹਨਾਂ ਤੋਂ ਜਾਣਾਂਗੇ।
ਦੇਖੋ, ਐਲਟੋ ਲੋਕਾਂ ਦੀ ਕਿਸੇ ਨਾ ਕਦੀ ਨਿਕਲੀ ਸੀ, ਐਰਕੀ ਤੁਹਾਡੀ ਨਿਕਲ ਸਕਦੀ ਹੈ।
ਜੀ ਆਸ਼ੂ ਗੋਇਲ ਜੀ, ਮੇਰੇ ਹੱਥ ਦੇ ਵਿੱਚ ਗੋਇਲ ਲਾਈਟ ਐਮਪੋਰੀਅਮ ਦਾ ਇੱਕ ਪੰਪਲੇਟ ਹੈ ਔਰ ਇਹ ਪੰਪਲੇਟ ਪੜ੍ਹਨ ਤੋਂ ਬਾਅਦ ਅਸੀਂ ਤੁਹਾਡੇ ਕੋਲ ਤਾਂ ਆਏ ਹਾਂ ਕਿ ਅਜੋਕੇ ਦੌਰ 'ਚ ਏਡਾ ਮਹਿੰਗਾਈ ਦਾ ਯੁੱਗ ਹੈ ਜਿੱਥੇ 5 ਪੈਸੇ ਕੋਈ ਕਿਸੇ ਨੂੰ ਦਿੰਦਾ, ਤੁਸੀਂ 14 ਲੱਖ ਵਾਲੀ ਗੱਡੀ ਕੱਢ ਰਹੇ ਹੋ।
ਹਾਂਜੀ ਜੀ,
ਉਸ ਤੋਂ ਇਲਾਵਾ ਇੱਥੇ ਤੁਸੀਂ ਦੇ ਰਹੇ ਹੋ ਇੱਕ ਵਾਸ਼ਿੰਗ ਮਸ਼ੀਨ, ਉਹ ਵੀ ਫੁੱਲ ਆਟੋਮੈਟਿਕ, ਨਾਲ ਦੇ ਰਹੇ ਹੋ ਤੁਸੀਂ 6 ਵੱਡੀਆਂ LCDਆਂ ਤੇ ਢੇਰ ਸਾਰੇ ਇਨਾਮ ਵੀ ਦੇ ਰਹੇ ਹੋ।
6 LED।
ਇਹ ਫੰਡਾ ਕੀ ਹੈ, ਇਹ ਲੌਜਿਕ ਕੀ ਹੈ, ਸਮਝਾਓ ਤੁਸੀਂ।
ਸਭ ਤੋਂ ਪਹਿਲਾਂ ਜੀ ਦੀਵਾਲੀ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ, ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ। ਦੇਖੋ ਜੀ, ਅਸੀਂ ਸਭ ਨੂੰ ਪਤਾ ਲਾਸਟ ਟਾਈਮ ਅਸੀਂ ਐਲਟੋ ਕਾਰ ਕੱਢੀ ਸੀ ਬਜਾਜ ਫਾਈਨੈਂਸ ਵੱਲੋਂ। ਇਸ ਵਾਰੀ ਬਜਾਜ ਫਾਈਨੈਂਸ ਵੱਲੋਂ ਕਿਸੇ ਵੀ ਕੰਪਨੀ ਦਾ ਫੋਨ ਤੁਸੀਂ ਬਜਾਜ ਤੇ ਫਾਈਨੈਂਸ ਕਰਾਉਂਦੇ ਹੋ, ਅਸੀਂ ਤੁਹਾਨੂੰ ਇੱਕ ਲੱਕੀ ਕੂਪਨ ਦਵਾਂਗੇ ਆਲਾ।
ਅੱਛਾ ਜੀ ਜੀ ਜੀ
ਠੀਕ ਹੈ ਜੀ, ਇਹ ਲੱਕੀ ਕੂਪਨ ਹੈ, ਇੱਕ ਕੂਪਨ ਸਾਡੇ ਕੋਲ ਰਹੇਗਾ, ਇੱਕ ਕਸਟਮਰ ਕੋਲ ਰਹੇਗਾ।
ਸੋਨੂ ਜੀ, ਸੋਨੂ ਜੀ ਜਰਾ ਕਰੀਏ ਕੂਪਨ ਕਲੋਜ਼ ਕਰਕੇ ਦਿਖਾਓ, ਇਹਨੇ ਕਿਸੇ ਦੀ ਕਿਸਮਤ ਖੋਲਣੀ ਹੈ।
ਇਸ ਕੂਪਨ 'ਚ
ਅੱਜ ਦਾ ਭਲਾ ਕਿੰਨਾ ਰੇਟ ਹੈ?
ਜਿੰਨੇ ਲੋਕ ਨੇ, ਅਸੀਂ ਕੋਈ ਇਹ ਨਹੀਂ ਹੈ ਕਿ ਇਹ ਲੱਕੀ ਡਰਾ ਅਸੀਂ ਆਨਲਾਈਨ ਕੱਢਾਂਗੇ। ਅਸੀਂ ਕੋਈ ਆਨਲਾਈਨ ਨਹੀਂ ਕੱਢਾਂਗੇ, ਸਾਰੀ ਜਨਤਾ ਦੇ ਸਾਹਮਣੇ ਇਹ ਲੱਕੀ ਡਰਾ ਕੱਢਿਆ ਜਾਵੇਗਾ। ਕੌਣ ਹੋਏਗਾ ਇਸ ਕਿਸਮਤ ਦਾ ਧਨੀ?
ਕੋਈ ਨਾ ਕੋਈ ਤਾਂ ਹੋਏਗਾ ਨਾ, ਭਾਵੇਂ ਉਹਨੇ 1000 ਰੁਪਏ ਦਾ ਫੋਨ ਲਿੱਤਾ, ਭਾਵੇਂ ਉਹਨੇ 10,000 ਦਾ ਲਿੱਤਾ, ਭਾਵੇਂ 50,000 ਦਾ, ਹਰ ਬੰਦੇ ਨੂੰ ਕੂਪਨ ਦਿੱਤਾ ਜਾਏਗਾ।
ਵੱਡੀ ਗੱਲ ਕਹਿ ਰਹੇ ਹੋ, ਵੱਡੀ ਗੱਲ ਕਹਿ ਰਹੇ ਹੋ ਤੁਸੀਂ। ਮਤਲਬ ਭਾਵੇਂ ਕੋਈ 1000 ਰੁਪਏ ਦਾ ਮੋਬਾਈਲ ਲੈ ਲੇ, 1000 ਵਾਲਾ ਵੀ 14 ਲੱਖ ਦੀ ਗੱਡੀ ਲੈ ਜਾ ਸਕਦਾ।
ਹਾਂਜੀ, ਕੋਈ ਲੈ ਜੀ, ਲੈ ਕੇ ਜਾਂਦਾ, ਕਿਸਮਤ ਹੈ ਜੀ
ਕਿਸਮਤ ਹੈ ਨਾ, ਮਤਲਬ ਦੀਵਾਲੀ ਬੰਪਰ ਕਿਸੇ ਨਾ ਕਿਸੇ ਦਾ ਲੱਗਣਾ ਜ਼ਰੂਰ ਹੈ।
ਕਿਸੇ ਦਾ। ਦੀਵਾਲੀ ਬੰਪਰ ਦਾ ਮਤਲਬ ਹੈ ਜੇ ਆਪਾਂ ਅਨਾਉਂਸ ਕਰਤਾ, ਅਸੀਂ ਉਹਨੂੰ ਕੱਢਣਾ ਹੈ।
ਜੀ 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 ਜੀ
ਸਭ ਨੂੰ ਪਤਾ ਹੈ ਕਿ ਪਿਛਲੀ ਵਾਰੀ ਐਲਟੋ ਕਾਰ ਸਾਰੀ ਪਬਲਿਕ ਦੇ ਸਾਹਮਣੇ ਕੱਢੀ ਸੀ ਤੇ ਕਿਸੇ ਦੇ ਹੱਥ 'ਚ ਚਾਬੀ। ਇਸ ਵਾਰੀ ਕਿਸ ਦੇ ਹੱਥ 'ਚ ਹੋਏਗੀ ਬਟਾਲੇ ਸ਼ਹਿਰ 'ਚ ਚਾਬੀ ਜਾਂ ਬਟਾਲੇ ਦੇ ਲਾਗੇ ਛਾਗੇ ਕਿਸੇ ਪਿੰਡ, ਕਿਸੇ ਕਸਬੇ? ਦੇਖੋ, ਜਿੰਨਾ ਵੀ ਏਰੀਆ, ਸਾਰੇ ਸਾਡੇ ਕੋਲ ਆਉਂਦੇ ਨੇ, ਸਾਰੇ ਸਾਡੇ ਤੇ ਵਿਸ਼ਵਾਸ ਕਰਦੇ ਨੇ। ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਜੇ ਸਾਡੇ ਕੋਲ ਇੱਥੇ ਚੱਲ ਕੇ ਆਉਂਦੇ ਨੇ।
ਬਿਲਕੁਲ ਹੈ। ਅੱਛਾ ਜੀ, ਇਲਾਕੇ ਦੇ ਵਿੱਚ ਮੰਨੇ ਪ੍ਰਮੰਨੇ ਇੱਕ ਹੋਲਸੇਲਰ ਵੀ ਹੋ ਤੇ ਨਾਲ ਤੁਸੀਂ ਰਿਟੇਲਰ ਵੀ ਹੋ, ਤੇ ਇਹਦੇ ਵਿੱਚ ਜਿਹੜੇ ਰੇਟਸ ਨੇ ਦੀਵਾਲੀ ਦੇ ਉੱਤੇ ਕੋਈ ਸਪੈਸ਼ਲ ਆਫਰ ਵੀ?
ਹਾਂਜੀ ਭਾਜੀ, ਸਪੈਸ਼ਲ ਰੇਟ ਨੇ। ਸਾਡੇ ਕੋਲ ਕਈ ਪ੍ਰੋਡਕਟ ਇਹੋ ਜਿਹੇ ਨੇ ਜਿਨ੍ਹਾਂ ਤੇ 15-15 ਹਜ਼ਾਰ ਰੁਪਇਆ ਕ੍ਰੈਡਿਟ ਕਾਰਡ ਤੇ ਕੈਸ਼ਬੈਕ ਹੈ, 20-20 ਹਜ਼ਾਰ ਰੁਪਇਆ ਕੈਸ਼ਬੈਕ ਹੈ। ਲੇਕਿਨ ਸਭ ਤੋਂ ਵਧੀਆ ਆਫਰ ਇਸ ਟਾਈਮ ਬਜਾਜ ਦੀ ਲੱਗੀ ਦੀ ਹੈ। ਕਿਸੇ ਨੇ 10,000 ਦਾ ਫੋਨ ਲੈਣਾ ਨਾ, ਉਹ 50,000 ਦਾ ਫੋਨ ਘਰ ਲੈ ਕੇ ਜਾ ਸਕਦਾ ਹੈ ਬਿਨਾਂ ਪੈਸੇ ਦਿੱਤੇ।
ਮਤਲਬ ਮੇਰੇ ਕੋਲ 1 ਰੁਪਈਆ ਨਹੀਂ ਹੈਗਾ, 1 ਰੁਪਈਆ ਨਹੀਂ, ਮੈਂ ਆਇਆ, ਮੈਂ ਕਿਹਾ ਆਸ਼ੂ ਜੀ ਕੀ ਹਾਲ ਹੈ, ਮੋਬਾਈਲ ਦੇ ਦਿਓ ਜੀ।
ਤੁਹਾਡੇ ਕੋਲ 1 ਰੁਪਈਆ ਨਹੀਂ, ਤੁਸੀਂ ਆ ਜਾਓ। ਤੁਹਾਡਾ ਕਾਰਡ ਬਣਿਆ ਜੀ? ਆਪਾਂ ਤੁਹਾਡਾ ਕਾਰਡ ਬਣਿਆ, ਜੇ ਨਹੀਂ ਬਣਿਆ ਤੁਸੀਂ ਸਾਨੂੰ ਆਪਣਾ ਆਧਾਰ ਕਾਰਡ ਦਿਓ, ਪੈਨ ਕਾਰਡ ਦਿਓ, ਅਸੀਂ ਤੁਹਾਡਾ ਕਾਰਡ ਕੇਸ ਪ੍ਰੂਵ ਕਰਾਂਗੇ। ਜਦੋਂ ਤੁਹਾਡਾ ਕੇਸ ਉਸੇ ਟਾਈਮ ਪ੍ਰੂਵ ਹੁੰਦਾ ਹੈ, ਅਸੀਂ ਤੁਹਾਨੂੰ ਚੁੱਕ ਕੇ ਇੱਥੋਂ ਕੋਈ ਵੀ ਫੋਨ, ਐਗਜ਼ਾਮਪਲ ਆਹ ਫੋਨ ਹੈ, ਅਸੀਂ ਤੁਹਾਨੂੰ ਫੋਨ ਦੇ ਦਾਂਗੇ।
ਹਾਂ ਹਾਂ, ਕੀ ਬਾਤ ਹੈ, ਕੀ ਬਾਤ। ਅੱਛਾ, ਮੈਂ ਦੇਖ ਰਿਹਾ ਜੀ।
ਤੁਸੀਂ ਇਹਦੀ ਦੇਖੋ ਜੀ, 2-2,500 ਰੁਪਈਆ ਕਿਸ਼ਤ ਬੰਨੀ ਹੈ 50-60 ਹਜ਼ਾਰ ਦੇ ਫੋਨ ਦੀ।
ਠੀਕ ਹੈ।
ਇੱਕ ਤੁਸੀਂ ਮੇਰੇ ਕੋਲ 15,000 ਦਾ ਪ੍ਰੋਡਕਟ ਲੈ ਕੇ ਜਾਂਦੇ ਹੋ, ਉਹਦੀ ਕਿਸ਼ਤ ਬਣਦੀ ਵੀ 3000 ਰੁਪਈਆ। ਮੈਂ ਤੁਹਾਨੂੰ 50-60 ਹਜ਼ਾਰ ਦਾ ਪ੍ਰੋਡਕਟ ਦੇ ਰਿਹਾ, ਉਹਦੀ EMI ਦੇ ਰਿਹਾ 2000 ਰੁਪਈਆ। ਤੁਸੀਂ ਆਪ ਹਿਸਾਬ ਲਾਓ ਰੋਜ਼ ਦੇ ਕਿੰਨੇ ਪੈਸੇ ਬਣ ਗਏ।
ਬਿਲਕੁਲ। ਆਸ਼ੂ ਜੀ, ਅੱਛਾ ਜੀ, ਆਪਣੇ ਕੋਲ ਜਿਹੜੀ ਰੇਂਜ ਹੋਏਗੀ, ਉਹ ਰੇਂਜ ਦੇ ਵਿੱਚ ਕਿਹੜੇ ਕਿਹੜੇ ਮੋਬਾਈਲ ਨੇ? ਮਤਲਬ ਹਰੇਕ
ਸਾਡੇ ਕੋਲ ਜੀ ਐਪਲ ਦੀ ਸਾਰੀ range, Samsung, Xiaomi, Realme, Motorola, OnePlus, Nothing, ਜਿੰਨੀਆਂ ਵੀ ਕੰਪਨੀਆਂ ਆਉਂਦੀਆਂ ਮੋਬਾਈਲ 'ਚ ਸਾਰੀਆਂ ਸਾਡੇ ਕੋਲ ਮਿਲਣਗੀਆਂ।
okay.
ਉਹਦੇ ਆਈਪੈਡ, ਆਈਪੈਡ ਏਅਰ, ਕੋਈ ਮਤਲਬ ਏਅਰਪੋਡ ਚਾਹੀਦੇ ਹੈ, ਕੋਈ ਐਕਸੈਸਰੀ ਚਾਹੀਦੀ ਹੈ, ਹਰ ਚੀਜ਼ ਅਵੇਲੇਬਲ ਹੈ।
ਇੱਕ
ਸੈਮਸੰਗ ਦਾ ਸਭ ਫੋਲਡ 7 ਆਇਆ, ਕੋਈ ਆਇਆ, ਸਾਰੇ ਅਵੇਲੇਬਲ ਨੇ।
ਅੱਛਾ, ਇਹ ਸਕੀਮ ਕਿੰਨੇ ਤੋਂ ਕਿੰਨੇ ਦਿਨ ਤੱਕ, ਮਤਲਬ ਇਹ ਕੂਪਨ ਜਿਹੜਾ ਲਾਸਟ ਕਿੱਦਾਂ ਕੱਟਿਆ ਜਾਏਗਾ?
ਇਹ ਦੇਖੋ ਜੀ ਭਾਜੀ, ਇਹ ਸਕੀਮ ਅਸੀਂ ਲਾਈ ਸੀ 17 ਅਕਤੂਬਰ ਤੋਂ 9 ਨਵੰਬਰ ਤੱਕ, ਮਤਲਬ ਕਿ 17 ਅਕਤੂਬਰ ਤੋਂ ਲੈ ਕੇ 9 ਨਵੰਬਰ ਤੱਕ ਲਾਈ ਆਪਾਂ ਸਕੀਮ।
ਠੀਕ ਹੈ,
ਲੇਕਿਨ ਆਪਾਂ ਇਸ ਇੱਕ ਅਨਾਉਂਸ ਕੀਤਾ, ਜਿੰਨੇ ਸਾਡੇ ਭਰਾ, ਭੈਣ, ਮਾਵਾਂ ਜਿਨ੍ਹਾਂ ਨੇ ਸਾਡੇ ਕੋਲ ਇਸ ਅਕਤੂਬਰ ਦੇ ਮਹੀਨੇ 1 ਤਰੀਕ ਤੋਂ ਫੋਨ ਖਰੀਦਿਆ ਹੋਏਗਾ, ਉਹ ਸਾਡੇ ਕੋਲ ਆਉਣ ਤੇ ਆਪਣਾ ਕੂਪਨ ਲੈ ਕੇ ਜਾ ਸਕਦੇ ਨੇ।
ਕੀ ਬਾਤ ਹੈ। ਕੂਪਨ ਭਾਵੇਂ ਮੋਬਾਈਲ ਪਹਿਲਾਂ ਖਰੀਦ ਲਿਆ।
ਪਹਿਲੇ ਖਰੀਦ ਲਿਆ ਜੀ।
ਸੋ ਇੱਕ ਬਹੁਤ ਹੀ ਵੱਡਾ ਤੁਹਾਨੂੰ ਮੌਕਾ ਮਿਲ ਰਿਹਾ ਹੈ ਔਰ ਐਸੇ ਲੱਕੀ ਕੂਪਨ ਲੱਕੀ ਮੌਕੇ ਨਹੀਂ ਮਿਲਦੇ ਬਾਰ-ਬਾਰ। ਜੇਕਰ ਕਿਸੇ ਨੇ 1 ਅਕਤੂਬਰ ਤੇ ਵੀ ਮੋਬਾਈਲ ਖਰੀਦਿਆ ਹੋਇਆ ਤੇ ਆਣ ਕੇ ਬਿੱਲ ਦਿਖਾ ਕੇ ਤੁਸੀਂ ਇਹ ਲੱਕੀ ਕੂਪਨ ਲੈ ਜਾ ਸਕਦੇ ਹੋ। ਹੋ ਸਕਦਾ ਮੋਬਾਈਲ ਤੁਸੀਂ ਪਹਿਲਾਂ ਲੈ ਲਿਆ ਤੇ ਕਾਰ ਉਦੋਂ ਲੈ ਕੇ ਜਾਓ ਜਿੱਦਣ ਕੂਪਨ ਜਾਂ ਕੱਟ ਦੇਣ, ਤੁਹਾਡੇ ਨਿਕਲ ਸਕਦੀ ਹੈ ਨਾ।
ਨਾਲ ਬਜਾਜ ਦੇ ਫੋਨ ਖਰੀਦਣ ਦੇ ਆਪਾਂ ਇੱਕ ਸਕੈਨ ਦਵਾਂਗੇ, ਸਕੈਨ ਕਰੋ, ਮੌਕੇ ਤੇ 3000 ਰੁਪਏ ਦਾ ਵੋਚਰ ਪਾਓ, ਉਹ ਵੋਚਰ ਤੁਸੀਂ ਰਿਡੀਮ ਕਰ ਸਕਦੇ ਹੋ।
ਸੋ ਹਾਂਜੀ,
ਉਹ ਤੁਸੀਂ ਸਾਡੇ ਕੋਲ ਆਓ, ਸਾਡੇ ਕੋਲ ਫੋਨ ਲਓ ਭਾਵੇਂ ਨਾ ਲਵੋ, ਸਾਡੀ ਦੁਕਾਨ ਤੇ ਆ ਕੇ ਸਕੈਨ ਕਰੋ ਤੇ 3000 ਦਾ ਵੋਚਰ ਲੈ ਜਾਓ।
ਡਰਾ ਕਦੋਂ ਨਿਕਲੇਗਾ?
ਡਰਾ ਅਸੀਂ 9 ਨਵੰਬਰ ਨੂੰ ਕੱਢਾਂਗੇ ਜੀ।
9 ਨਵੰਬਰ ਨੂੰ। ਸੋ ਹਾਂ, ਤਾਂ ਫਿਰ ਤਰੀਕਾਂ ਜਿਹੜੀਆਂ ਨੇ ਨਾ ਬਾਈ ਨੋਟ ਕਰ ਲਓ।
ਕਿਹਦੀ ਕਿਸਮਤ ਜਾਗੇਗੀ 9 ਨਵੰਬਰ ਨੂੰ।
ਜਿਹੜੀ ਲਾਸਟ ਇਹਦੇ ਵਿੱਚ ਡੇਟ ਦੱਸੀ ਜਾ ਰਹੀ ਹੈ, ਤੋਂ ਲਾਸਟ ਡੇਟ 9 ਨਵੰਬਰ ਹੈ ਜੀ। 9 ਨਵੰਬਰ ਤੱਕ ਤੁਸੀਂ ਧੜਾਧੜ ਜਿਹੜਾ ਮਰਜ਼ੀ ਮੋਬਾਈਲ ਖਰੀਦੋ, ਅੱਜ ਖਰੀਦ ਲਓ, ਕੱਲ੍ਹ ਖਰੀਦ ਲਓ। ਤੁਹਾਡੀ ਜੇਬ 'ਚ ਚਵਾਨੀ ਨਹੀਂ ਹੈ ਤਾਂ ਵੀ ਆ ਜਾਓ, ਤਾਂ ਵੀ ਮੋਬਾਈਲ ਲੈ ਜਾਓ। ਮੋਬਾਈਲ ਇਸ ਆਸ ਨਾਲ ਲੈ ਕੇ ਜਾਇਓ ਕਿ ਤੁਸੀਂ ਇੱਕ 14 ਲੱਖ ਵਾਲੀ ਗੱਡੀ ਵੀ ਖੜਨੀ ਹੈ, ਚਵਾਨੀ ਨਹੀਂ ਦੇਣੀ ਉਹਦੀ। ਆਟੋਮੈਟਿਕ ਮਸ਼ੀਨ ਦੇ ਮਾਲਕ ਵੀ ਹੋ ਸਕਦੇ ਹੋ, 6 ਵੱਡੀਆਂ ਵੱਡੀਆਂ LCDਆਂ ਉਹਦੇ ਮਾਲਕ ਵੀ ਹੋ ਸਕਦੇ ਹੋ, ਚਵਾਨੀ ਨਹੀਂ ਲੱਗਣੀ ਉਹਦੀ। ਆਓ, ਆਉਣਾ ਕਿੱਥੇ ਆ ਭਲਾ? ਲੋਕੇਸ਼ਨ ਜ਼ਰੂਰ ਇੱਕ ਵਾਰੀ ਤੁਸੀਂ ਦੱਸ ਦਿਓ ਜੀ, ਆਉਣ ਕਿੱਥੇ, ਆਉਣਾ ਕਿੱਥੇ?
ਦੇਖੋ ਜੀ, ਮੈਂ ਆਸ਼ੂ ਗੋਇਲ ਤੁਹਾਡਾ ਬਟਾਲਾ goel light emporium, ਲੱਕੜ ਮੰਡੀ, ਜੈਲਘਰ ਮਾਰਕੀਟ ਦੇ ਨਾਲ। ਕਿਸੇ ਨੂੰ ਪੁੱਛ ਲਓ, ਅੱਵਲ ਦੇ ਸਾਰੇ ਭਰਾਵਾਂ ਨੂੰ ਪਤਾ ਸਾਡੀ ਦੁਕਾਨ ਦਾ, ਜਿਹਨੂੰ ਨਹੀਂ ਪਤਾ ਕਿਸੇ ਨੂੰ ਪੁੱਛ ਲਓ, ਗੋਇਲ ਮੋਬਾਈਲਾਂ ਦੁਕਾਨ ਤੇ ਆਉਣਾ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਇੱਥੇ ਆਓ ਤੇ ਕੀਆ ਗੱਡੀ ਆਪਣੇ ਘਰ ਲੈ ਕੇ ਜਾਓ।
ਜੀ ਬਿਲਕੁਲ ਜੀ, ਹੁਣ ਲਿਮਟਿਡ ਜਿਹੇ ਦਿਨ ਰਹਿ ਗਏ ਨੇ, ਦੀਵਾਲੀ ਸਿਰ ਤੇ ਹੈ, ਇਸ ਕਰਕੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਕਾਕਾ ਕਹਿ ਦੇ ਭਾਪੇ ਨੂੰ।
ਨਾਲ ਤੁਹਾਡੇ ਤੁਹਾਡੇ ਚੈਨਲ ਨੂੰ ਮੈਂ ਦੱਸਣਾ ਚਾਹੁੰਦਾ, ਸਾਡੇ ਕੋਲ 2-4 ਦਿਨ ਕੋਈ ਵੀ ਆਵੇ, ਆਪਣਾ ਬਜਾਜ ਕਾਰਡ ਫ੍ਰੀ ਬਣਾ ਕੇ ਲੈ ਕੇ ਜਾਵੇ, ਕੋਈ ਪੈਸਾ ਨਹੀਂ।
ਹਾਂ ਹਾਂਜੀ, ਬੱਲੇ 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 ਬੱਲੇ, ਵੱਡੀ ਆਫਰ ਹੈ ਜੀ।
ਫਿਰ ਕੋਈ ਵੀ ਫੋਨ ਖਰੀਦੋ, ਸਕੈਨ ਤੇ ਕੂਪਨ ਮਿਲਣਾ ਹੈ, ਬਟ ਇੱਕ ਸ਼ੋਰਟ ਗਿਫਟ ਵੱਖਰਾ ਮਿਲੇਗਾ, ਉਹ ਵੀ ਆਪਾਂ ਨੂੰ ਗਿਫਟ ਵਿਖਾਈ ਜਾਣਗੇ। ਕੋਈ ਬਰੀਫ ਕੇਸ ਹੈ, ਕੋਈ ਬੈੱਡ ਸ਼ੀਟਸ ਹੈ, ਕੋਈ ਟੇਬਲ ਸੈੱਟ ਹੈ, ਉਹ ਵੀ ਉਹਦੀ ਮਰਜ਼ੀ ਦਾ। ਪਤਾ ਹੁੰਦਾ ਕੋਈ ਕਹਿੰਦਾ ਮੈਂ ਇਹ ਨਹੀਂ ਲੈਣਾ, ਜਾਂ ਜੋ ਤੇਰਾ ਪਸੰਦ ਆ ਲੈ ਲੈਣਾ।
ਕੀ ਬਾਤ ਹੈ, ਵੱਡੀ ਆਫਰ ਹੈ ਇਹ ਤੇ ਗੱਫੇ ਦਿਲ ਖੋਲ ਕੇ ਤੇ ਤੁਹਾਡੀ ਮਰਜ਼ੀ ਦੇ ਜੀ।
ਇਹ ਮੌਕਾ ਨਾ ਖੋਵੋ, ਇਹ ਮੌਕਾ ਨਾ ਖੋਵੋ, ਜਲਦੀ ਆਓ ਬਸ।
ਹਾਂ, ਤੁਹਾਡੀ ਮਰਜ਼ੀ ਦੇ ਜੇ, ਜਲਦੀ ਆਓ। ਸੋ ਮੈਂ ਕਹਾਂਗਾ ਕਿ ਸਾਨੂੰ ਕਵਰ ਇਕੱਠਿਆਂ ਨੂੰ ਰੱਖਿਓ ਜਰਾ। ਤੁਸੀਂ ਹੁਣ ਜਰਾ ਆਖਰੀ ਲਾਈਨਾਂ ਬੋਲਣ ਲੱਗੇ ਆ, ਸੋ ਅਸੀਂ ਤਾਂ ਆਸ਼ੂ ਜੀ ਇਹੀ ਕਹਾਂਗੇ ਕਿ ਹੁਣ ਸਾਰੇ ਆਪਣੇ ਦਰਸ਼ਕਾਂ ਨੂੰ ਕਹਿ ਦਿਓ, ਬਟਾਲਾ ਲਾਗੇ ਛਾਗੇ ਗੁਰਦਾਸਪੁਰ ਵਾਸੀ ਵੀ ਕਿਉਂ ਨਾ ਹੋ, ਤੇ ਫਿਰ ਕਾਕਾ ਜਿਹੜਾ ਹੈ ਉਹ ਕਹਿ ਦੇ ਫਿਰ ਭਾਪੇ ਨੂੰ, ਤੇ ਭੈਣ ਕਹਿ ਦੇ ਆਪਣੇ ਵੀਰ ਨੂੰ, ਤੇ ਰਾਂਝਾ ਕਹਿ ਦੇ ਫਿਰ ਹੀਰ ਨੂੰ, ਤੇ ਜਾਨੂ ਕਹਿ ਦੇ ਫਿਰ ਜਾਨੂ ਨੂੰ ਕਿ ਚੱਲੀਏ ਗੋਇਲ ਕੋ।
ਸਰ ਸਾਰੇ ਸਾਰੇ ਇੱਥੇ ਆਓ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਛੇਤੀ ਛੇਤੀ। ਹਾਂ
ਜਲਦੀ ਆਓ, ਮੈਂ ਤੁਹਾਨੂੰ ਫੇਰ ਇੱਕ ਵਾਰੀ ਕਹਿੰਦਾ, ਜਲਦੀ ਆਓ, ਇਸ ਮੌਕੇ ਦਾ ਫਾਇਦਾ ਉਠਾਓ ਤੇ 9 ਨਵੰਬਰ ਵਾਲੇ ਦਿਨ ਕੀਆ ਸੈਲਟੋਸ ਆਪਣੇ ਘਰ ਲੈ ਕੇ ਜਾਓ।
ਜੀ ਬਿਲਕੁਲ, ਤਾਂ ਇਹ ਮੌਕਾ ਗਵਾਇਓ ਨਾ।
ਨਾਲ ਅਸੀਂ ਨਹੀਂ ਚਾਹੁੰਦੇ, ਲਾਸਟ ਵਾਰੀ ਜਿਸ ਬੰਦੇ ਦਾ ਮੌਕਾ ਰਹਿ ਗਿਆ ਸੀ ਐਲਟੋ ਕਾਰ ਦਾ, ਉਹਦਾ ਕੂਪਨ ਨਹੀਂ ਸੀ ਪਿਆ।
ਹਾਂ ਹਾਂ,
ਇਸ ਵਾਰੀ ਆਪਣਾ ਕੂਪਨ ਆ ਕੇ ਜ਼ਰੂਰ ਪਾਏ। ਹਰ ਬੰਦਾ ਮੈਨੂੰ ਕਿਸੇ ਨਾ ਕਿਸੇ ਦਾ ਲੱਕੀ ਨਿਕਲਣਾ ਨਿਕਲਣਾ ਹੈ, ਲੇਕਿਨ ਆਪਾਂ ਚਾਹੁੰਦੇ ਹਾਂ ਹਰ ਜਨ ਚੋਂ ਹਰ ਬੰਦਾ ਲੱਕੀ ਹੋਵੇ ਤੇ ਕੀ ਆਪਣੇ ਘਰ ਲੈ ਕੇ ਜਾਏ।
9 ਨਵੰਬਰ ਤੋਂ ਲੱਕੀ ਤੁਹਾਡੇ ਚੋਂ ਕੌਣ ਹੋਏਗਾ ਇਹ ਤਾਂ ਹੁਣ 9 ਨਵੰਬਰ ਦੱਸੇਗੀ। ਆਸ਼ੂ ਗੋਇਲ ਵੱਲੋਂ ਔਰ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਬਹੁਤ ਵੱਡੀ ਤਿਆਰੀ ਆਰੰਭ ਦਿੱਤੀ ਹੈ। ਇੱਥੇ ਮੋਬਾਈਲਾਂ ਦਾ ਬਹੁਤ ਵੱਡਾ ਸਟਾਕ ਹੈ। ਭਾਵੇਂ ਤੁਸੀਂ ਇੱਕੋ ਦਿਨ 'ਚ ਭਾਵੇਂ ਹਜ਼ਾਰਾਂ ਲੋਕ ਆ ਜਾਣ, ਹਜ਼ਾਰਾਂ ਮੋਬਾਈਲ ਤੁਹਾਡੀ ਮਰਜ਼ੀ ਦੇ, ਤੁਹਾਡਾ ਮਨਪਸੰਦ ਮਾਡਲ ਤੁਹਾਨੂੰ ਮਿਲੇਗਾ। ਅਗਰ ਤੁਹਾਡੀ ਜੇਬ 'ਚ ਚਵਾਨੀ ਵੀ ਨਹੀਂ ਹੈ, ਤੁਸੀਂ ਵੀ ਆਣ ਕੇ ਮੋਬਾਈਲ ਲਿਜਾ ਸਕਦੇ ਹੋ। ਆਓ ਆਸ਼ੂ ਜੀ ਨੂੰ ਮਿਲੋ। ਔਰ ਇਸ ਵੇਲੇ ਜਿਹੜੀ ਆਫਰ ਚੱਲ ਰਹੀ ਹੈ, ਕ੍ਰੈਡਿਟ ਜਿਹੜਾ ਕਾਰਡ ਬਣਾਉਣਾ ਬਜਾਜ ਵਾਲਿਆਂ ਦਾ, ਚਵਾਨੀ ਨਹੀਂ ਲੱਗੇਗੀ, ਉਹ ਤਾਂ ਉਹਦੇ ਚਾਰਜੇਸ ਲੱਗਦੇ ਨੇ, ਤਾਂ 2 ਦਿਨ ਵਾਸਤੇ ਉਹ ਵੀ ਆਫਰ ਫ੍ਰੀ ਹੈ। ਜੇ ਤੁਸੀਂ ਕਰਮਾਂ ਵਾਲੇ ਹੋ, ਕਰਮਾਂ ਦੇ ਧਨੀ ਹੋ, ਤੇ ਜਿਹਦੇ ਘਰ ਦੇ ਵਿੱਚ ਵੀ ਪਰਿਵਾਰ ਵੀ ਚਾਹੁੰਦਾ ਕਿ ਉਹਨਾਂ ਦੇ ਘਰ ਗੱਡੀ ਆਵੇ, ਦਰਵਾਜ਼ੇ ਥੋੜ੍ਹੇ ਜਿਹੇ ਖੁੱਲ੍ਹੇ ਕਰਾ ਲਓ, ਗਲੀ ਸਾਫ਼ ਕਰਾ ਲਓ, ਤਾਂ ਨਹਾ ਧੋ ਕੇ ਦਹੀਂ ਦੂਹੀਂ ਖਾ ਕੇ ਆਜੋ ਆਸ਼ੂ ਗੋਇਲ ਦੀ ਦੁਕਾਨ ਤੇ, ਤੇ ਹੋ ਸਕਦਾ ਗੱਡੀ ਤੁਸੀਂ ਲੈ ਜਾਓ। ਸੋ ਸ਼ੁਕਰੀਆ। ਦੇਖਦੇ ਹਾਂ ਕਿ ਤੁਹਾਡੇ ਵਿੱਚੋਂ ਕੌਣ ਹੈ ਕਰਮਾਂ ਵਾਲਾ ਜਿਹਨੂੰ ਮਿਲੇਗੀ 14 ਲੱਖ ਵਾਲੀ ਗੱਡੀ।
Thank you.